ਸਾਡੇ ਨਾਲ ਕਿੱਥੇ ਗੱਲ ਕਰਦੇ ਹੀ ਆ ਕੇ ਉਹ ਕਹਿੰਦੇ ਆਪਦੇ ਪੂਰੇ ਧੌਂਸ ਜਮਾਉਂਦੇ ਆ ਅਗਲੇ। ਸਾਨੂੰ ਕਹਿੰਦੇ ਆਣ ਕੇ ਕਹਿੰਦੇ ਬੁਲਾਉਂਦੇ ਨਹੀਂ। ਇੱਕ ਦਿਨ ਉਹਦੇ ਇੱਕ ਪਰਿਵਾਰ ਦੇ ਕਹਿੰਦੇ ਜਿਹੜੇ ਘਰੋਂ ਆਪਦੇ ਘ- ਭਿੰਦਰ ਸਿੰਘ ਦੇ ਘਰੋਂ ਆਈ ਇੱਧਰ, ਕਹਿੰਦੀ ਮੈਂ ਆ ਜਿਹੜਾ ਸੀਵਰੇਜ ਆ ਪਟਾ ਕੇ ਕਹਿੰਦੀ ਮੈਂ ਇੱਥੇ ਕਰਵਾ ਦੇਣਾ ਜਿੱਥੇ ਬਾਈ ਖੜਾ, ਕਹਿੰਦੀ ਇੱਥੇ ਪਟਵਾ ਕੇ ਕਰੂੰਗੀ ਮੈਂ ਸੀਵਰੇਜ। ਸਾਡੀ ਕਮੇਟੀ ਵਾਲਿਆਂ ਨਾਲ ਗੱਲ ਹੋਈ ਆ, ਇਹ ਅਸੀਂ ਇੱਥੇ ਕਰਵਾ ਸਕਦੇ ਹਾਂ, ਸਾਡੇ ਬਾਰ ਦੇ ਵਿੱਚ ਆਉਂਦਾ। ਬਾਰ ਦੇ ਵਿੱਚ ਕਹਿੰਦੇ ਜਦੋਂ ਕਮੇਟੀ ਦੇ ਵਿੱਚ ਕਮੇਟੀ ਵਾਲਿਆਂ ਨੇ ਪਾ ਹੀ ਦਿੱਤਾ, ਇਹ ਉਹਨਾਂ ਨੇ ਕੋਈ ਨਕਸ਼ਾ ਬਣਾ ਕੇ ਹੀ ਪਾਇਆ ਇਹ। ਜੇਈ ਸਾਹਿਬ ਇੱਥੇ ਆਏ ਸੀ, ਵੀਹ ਪੱਚੀ ਜਣੇ ਸੰਦ ਪੈੜੇ ਲੈ ਕੇ ਆਏ ਸੀ। ਉਹ ਵੇਖੋ ਖੁਰਦੀਆਂ ਕੀਤੀਆਂ ਉਹਨਾਂ ਨੇ ਕੈਂਤੀਆਂ ਮਾਰ ਕੇ, ਉਹ ਢਾਉਣ ਆਏ ਸੀਗੇ। ਇਹਨਾਂ ਨੇ ਅੱਠ ਦਿਨ ਦਾ ਟਾਈਮ ਲਿਆ, ਅੱਠ ਦਿਨ ਦੇ ਵਿੱਚੋਂ ਕਹਿੰਦੇ ਇਹਨਾਂ ਨੇ ਬਾਅਦ ਵਿੱਚ ਕਹਿੰਦੇ ਪਤਾ ਨਹੀਂ ਕੀ ਚੜਾਵਾ ਚੜਾਇਆ, ਕੀ ਗਿੱਟ ਮਿੱਟ ਕੀਤੀ। ਮੁੜ ਕੇ ਕਮੇਟੀ ਵਾਲਿਆਂ ਨੇ ਕੋਈ ਮੇਰੀ ਗੱਲ ਨਹੀਂ ਸੁਣੀ, ਕੋਈ ਸੁਣਾਈ ਨਹੀਂ ਕੀਤੀ। ਸੁਣਵਾਈ ਕਹਿੰਦੇ ਹੁਣ ਦੱਸੋ ਹੀ ਗਰੀਬ ਬੰਦੇ ਦੀ ਫਿਰ ਇਹੀ ਤਾਂ ਗੱਲ ਆਈ, ਸੁਣਾਈ ਕਿਉਂ ਨਹੀਂ ਕਰ ਰਹੇ? ਇਹੀ ਤਾਂ ਤੁਹਾਨੂੰ ਮੈਂ ਜਾਣਕਾਰੀ ਲੈਣਾ ਵੀ ਕਿਉਂ ਨਹੀਂ ਕਰ ਰਹੇ ਸੁਣਾਈ। ਕਹਿੰਦੇ ਆ ਗਲੀ ਨਹੀਂ ਬਣੇਗੀ, ਬਿਆਲੀ ਸਾਲ ਹੋ ਗਏ ਆ। ਇੱਕ ਵਾਰੀ ਕਹਿੰਦੇ ਸਾਡੇ ਇੱਥੇ ਐਮਸੀ ਸਾਹਿਬ ਆ, ਕਹਿੰਦੇ ਬਗੀਚਾ ਮਨਚੰਦੇ ਕੇ ਵੱਜਦੇ, ਉਹਨਾਂ ਨੇ ਖੜਵੰਜਾ ਚਣਾਇਆ, ਉਹ ਸ਼ੁਰੂ ਤੋਂ ਲੈ ਕੇ ਖੜਵੰਜਾ ਚਣਾਇਆ, ਉਦੋਂ ਬਾਅਦ ਸਾਡੀ ਗਲੀ ਨਹੀਂ ਬਣੀ ਸਰ। ਆਮ ਪਾਰਟੀ ਸਭ ਕੁਝ ਕਰਵਾ ਰਹੀ ਹੈ ਜੀ, ਮੈਂ ਤਾਂ ਇਹ ਗੱਲ ਦੀ ਬੇਨਤੀ ਕਰਦਾ। ਆਮ ਲੋਕਾਂ ਦੀ ਸੀਗੀ ਤੇ ਆਮ ਲੋਕਾਂ ਦੀ ਕਹਿੰਦੇ ਗੱਲ ਨਹੀਂ ਸੁਣੀ ਇਹਨਾਂ ਨੇ। ਕਹਿੰਦੇ ਜਿਹੜੇ ਬੰਦੇ ਕਹਿੰਦੇ ਜਿਨ੍ਹਾਂ ਦੇ ਨਾਲ ਮੈਂ ਧੱਕੇ ਖਾਦੇ, ਇਹਨਾਂ ਬੰਦਿਆਂ ਨੇ ਮੇਰੀ ਗੱਲ ਹੀ ਨਹੀਂ ਸੁਣੀ। ਮੈਂ ਸੰਧਵਾਂ ਸਾਹਿਬ ਸਪੀਕਰ ਹੈਗੇ ਆ, ਇੱਕ ਦਿਨ ਵੀ ਉਹ ਬੰਦਾ ਕਹਿ ਦੇਵੇ ਬਾਂਹ ਖੜੀ ਕਰਕੇ ਵੀ ਮੈਂ ਮਹੱਲੇ ਦੇ ਵਿੱਚ ਜਿਉਂ ਜਿੱਤਿਆ ਗੇੜਾ ਮਾਰ ਕੇ ਆਇਆ, ਕਹੇ ਪਹਿਲੇ ਨੰਬਰ ਤੇ ਇੱਥੇ ਕਹਿੰਦੇ ਜਦੋਂ ਮੀਟਿੰਗਾਂ ਕਰਦਾ ਹੁੰਦਾ ਸੀ, ਵੋਟਾਂ ਮੰਗਦਾ ਸੀ ਹੱਥ ਜੋੜ ਜੋੜ ਕੇ, ਕੁਲਤਾਰ ਸੰਧਵਾਂ ਕਹਿੰਦਾ ਹੁੰਦਾ ਸੀ ਗਲੀ ਜੱਗੇ ਤੁਹਾਡੀ ਪਹਿਲੇ ਨੰਬਰ ਤੇ ਬਣਾਉਂਗਾ ਮੈਂ, ਪਹਿਲੇ ਨੰਬਰ ਤੇ ਗਲੀ ਬਣਾਉਂਗਾ। ਮੈਂ ਕਹਿੰਦਾ ਪਹਿਲੇ ਨੰਬਰ ਤੇ ਛੱਡ ਕੇ ਤੀਜੇ ਨੰਬਰ ਤੇ ਵੀ ਨਹੀਂ ਬਣੀ।
ਦੋਸਤੋ, ਇਸ ਟਾਈਮ ਅਸੀਂ ਮਹੱਲਾ ਕਸ਼ਮੀਰੀ ਤੇ ਪੁਰਾਣਾ ਸ਼ਹਿਰ ਕੋਟਕਪੂਰਾ ਦੇ ਵਿੱਚ ਇੱਕ ਪਰਿਵਾਰ ਦੇ ਕੋਲ ਪਹੁੰਚੇ ਹਾਂ। ਇਸ ਪਰਿਵਾਰ ਨੇ ਸਾਡੇ ਤੱਕ ਪਹੁੰਚ ਕੀਤੀ ਕਿਉਂਕਿ ਇਹਨਾਂ ਦਾ ਇਹ ਕਹਿਣਾ ਕਿ ਜਿਸ ਗਲੀ ਦੇ ਵਿੱਚ ਅਸੀਂ ਖੜੇ ਹਾਂ, ਇਹ ਗਲੀ ਤੋਂ ਭਾਈ ਇਹਨਾਂ ਨੂੰ ਇਸ ਗੱਲ ਦਾ ਖਤਰਾ ਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉੱਪਰ ਤਸਵੀਰ ਆ ਜਿਹੜੀ ਉਹ ਦਿਖਾ ਦਿੱਤੀ ਜਾਵੇ। ਇਹਨਾਂ ਨੂੰ ਇਹ ਲੱਗਦਾ ਕਿ ਇਹ ਜੋ ਲੈਂਟਰ ਆ ਇਹਨਾਂ ਦਾ, ਇਹ ਲੈਂਟਰ ਇਹਨਾਂ ਨੂੰ ਇਹ ਆ ਕਿ ਜਿਹੜਾ ਵਾਧਰਾ ਹੈਗਾ ਉਹ ਢਹਿਣ ਦਾ ਖਤਰਾ। ਤਾਂ ਕੀ ਕਾਰਨ ਆ, ਬਾਈ ਜੀ ਹੁਣੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ ਕਿਉਂਕਿ ਪਰਿਵਾਰ ਕੋਲੇ ਪਹਿਲਾਂ ਹੀ ਇੱਕ ਕਮਰਾ ਸੀ। ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਕਰੀਨ ਦੇ ਉੱਪਰ ਕਿ ਪਰਿਵਾਰ ਕੋਲੇ ਪਹਿਲਾਂ ਹੀ ਇੱਕ ਕਮਰਾ, ਤਿੰਨ ਚਾਰ ਬੱਚੇ ਨੇ, ਦੋਵੇਂ ਜੀ ਨੇ, ਤਾਂ ਕਿਸ ਤਰ੍ਹਾਂ ਦਾ ਗੁਜ਼ਾਰਾ, ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਸਾਡੇ ਤੱਕ ਪਹੁੰਚ ਕੀਤੀ ਆ, ਕੀ ਮਾਮਲਾ ਕੀ ਆ, ਤੁਸੀਂ ਅੱਜ ਸਾਨੂੰ ਬੁਲਾਇਆ ਇੱਥੇ?
ਮਾਮਲਾ ਸਰ ਜੀ ਇਹੀ ਹੈ ਵੀ ਕਹਿੰਦੇ ਮੇਰੇ ਕਹਿੰਦੇ ਆਪਣਾ ਆਹ ਗਲੀ ਕਹਿੰਦੇ ਛੱਡੀ ਜਾਵੇ ਤੇ ਬਸ ਕਹਿੰਦੇ ਇਹੀ ਆਪਣਾ ਫੈਸਲਾ ਹੋ ਜਾਏ ਜੀ ਵੀ ਆਪਾਂ ਗਲੀ ਨਹੀਂ ਵਲਣ ਦੇਣੀ, ਇਹ ਸਰਕਾਰੀ ਗਲੀ ਆ ਵੀ ਇਹ ਕਹਿੰਦੇ ਸਰਕਾਰੀ ਗਲੀ ਸੀਵਰੇਜ ਪਿਆ ਵਿਆ ਵੀ ਇਹ ਕਹਿੰਦੇ ਗਲੀ ਨਾ ਵਲਣੀ ਜੀ ਸਰ।
ਕਿਹੜੇ ਬੰਦੇ ਨੇ ਵਲੀ ਤੁਹਾਡੀ?
ਇਹ ਕਹਿੰਦੇ ਸਰਕਾਰੀ ਮੁਲਾਜ਼ਮ ਆ ਦੋਵੇਂ ਪਿਓ ਪੁੱਤ, ਇਹ ਭਿੰਦਰ ਉਹਦਾ ਨਾਮ ਹੈ ਜੀ।
ਅੱਛਾ,
ਭਿੰਦਰ ਤੇ ਕੀ ਸੋਹਣ ਸਿੰਘ।
ਅੱਛਾ।
ਤੇ ਸੰਦੀਪ ਉਹਦੇ ਪੁੱਤਰ ਦਾ ਨਾਂ ਹੈ।
ਨਹੀਂ, ਤੁਸੀਂ ਇਹਨਾਂ ਨੂੰ ਕਿਹਾ ਨਹੀਂ ਵੀ ਇਹ ਸਰਕਾਰੀ ਗਲੀ ਆ?
ਸਾਨੂੰ ਸਾਡੇ ਨਾਲ ਕਿੱਥੇ ਗੱਲ ਕਰਦੇ ਹੀ ਆ ਕੇ, ਉਹ ਕਹਿੰਦੇ ਆਪਦੇ ਪੂਰੇ ਧੌਂਸ ਜਮਾਉਂਦੇ ਆ ਅਗਲੇ।
ਹੂੰ।
ਸਾਨੂੰ ਕਹਿੰਦੇ ਆਣ ਕੇ ਕਹਿੰਦੇ ਬੁਲਾਉਂਦੇ ਨਹੀਂ। ਇੱਕ ਦਿਨ ਉਹਦੇ ਇੱਕ ਪਰਿਵਾਰ ਦੇ ਕਹਿੰਦੇ ਜਿਹੜੇ ਘਰੋਂ ਆਪਦੇ ਘ- ਭ- ਭਿੰਦਰ ਸਿੰਘ ਦੇ ਘਰੋਂ ਆਈ ਇੱਧਰ, ਕਹਿੰਦੀ ਮੈਂ ਆ ਜਿਹੜਾ ਸੀਵਰੇਜ ਆ ਪਟਾ ਕੇ ਕਹਿੰਦੀ ਮੈਂ ਇੱਥੇ ਕਰਵਾ ਦੇਣਾ ਜਿੱਥੇ ਬਾਈ ਖੜਾ, ਕਹਿੰਦੀ ਇੱਥੇ ਪਟਵਾ ਕੇ ਕਰੂੰਗੀ ਮੈਂ ਸੀਵਰੇਜ।
ਅੱਛਾ।
ਤੇ ਮੈਂ ਕਿਹਾ ਜੀ, ਮੈਂ ਉਹਨੂੰ ਕੁਛ ਨਹੀਂ ਬੋਲਿਆ, ਮੈਂ ਕਿਹਾ ਵੀ ਆਪਾਂ ਨਹੀਂ ਕਹਿਣਾ ਕੁਛ ਵੀ। ਮੈਂ ਕਿਹਾ, ਕਹਿੰਦੀ ਇਹ ਸਾਡੀ ਕਮੇਟੀ ਵਾਲਿਆਂ ਨਾਲ ਗੱਲ ਹੋਈ ਆ, ਇਹ ਅਸੀਂ ਇੱਥੇ ਕਰਵਾ ਸਕਦੇ ਹਾਂ, ਸਾਡੇ ਬਾਰ ਦੇ ਵਿੱਚ ਆਉਂਦਾ। ਬਾਰ ਦੇ ਵਿੱਚ ਕਹਿੰਦੇ ਜਦੋਂ ਕਮੇਟੀ ਦੇ ਵਿੱਚ ਕਮੇਟੀ ਵਾਲਿਆਂ ਨੇ ਪਾ ਹੀ ਦਿੱਤਾ, ਇਹ ਉਹਨਾਂ ਨੇ ਕੋਈ ਨਕਸ਼ਾ ਬਣਾ ਕੇ ਹੀ ਪਾਇਆ ਇਹ।
ਹੂੰ। ਨਹੀਂ, ਤੁਸੀਂ ਕਮੇਟੀ ਵਾਲਿਆਂ ਨੂੰ, ਜਿਹੜਾ ਤੁਹਾਡੇ ਇੱਥੇ ਨਗਰ ਕੌਂਸਲ ਆ ਕੋਟਕਪੂਰੇ ਦਾ, ਉਹਨਾਂ ਨੂੰ ਕੋਈ ਚਿੱਠੀ ਕੋਈ ਮਿਲੇ ਨਹੀਂ ਕਿ ਤੁਸੀਂ?
ਆਹ ਵੇਖੋ ਜੀ, ਆਹ ਵੇਖੋ, ਇਹ ਨਗਰ ਕੌਂਸਲ ਵਾਲਿਆਂ ਦੀ ਚਿੱਠੀ ਆ ਜੀ ਆਹ ਜਿਹੜੀ, ਇਹ ਨਗਰ ਕੌਂਸਲ ਵਾਲਿਆਂ ਦੀ। ਸੰਦੀਪ ਅਹ, ਉਹਦਾ ਨਾਮ ਹੈਗਾ ਕਹਿੰਦੇ, ਇੱਥੇ ਮੇਰੇ ਕੋਲ ਮੋਬਾਈਲ ਨੰਬਰ ਵੀ ਹੈਗਾ ਜੇਈ ਸਾਹਿਬ ਦਾ ਉਹਦਾ, ਸੰਦੀਪ ਕਦੇ ਪਤਾ ਨਹੀਂ ਇਹ ਚਾ ਨਾਮ ਜਾ, ਮੁੰਡਾ ਪੱਗ ਬੰਨ ਕੇ ਰੱਖਦਾ, ਉਦੋਂ ਤੁਹਾਨੂੰ ਮੈਂ ਦਿਖਾਇਆ ਵੀ ਸੀ ਉੱਥੇ।
ਅੱਛਾ, ਹਾਂਜੀ।
ਉਹ ਮੁੰਡੇ ਦਾ ਨਾਮ ਆ। ਤੇ ਉਹ ਜੇਈ ਸਾਹਿਬ ਇੱਥੇ ਆਏ ਸੀ, ਵੀਹ ਪੱਚੀ ਜਣੇ ਸੰਦ ਪੈੜੇ ਲੈ ਕੇ ਆਏ ਸੀ। ਉਹ ਵੇਖੋ ਖੁਰਦੀਆਂ ਕੀਤੀਆਂ ਉਹਨਾਂ ਨੇ ਕੈਂਤੀਆਂ ਮਾਰ ਕੇ, ਉਹ ਢਾਉਣ ਆਏ ਸੀਗੇ। ਇਹਨਾਂ ਨੇ ਅੱਠ ਦਿਨ ਦਾ ਟਾਈਮ ਲਿਆ, ਅੱਠ ਦਿਨ ਦੇ ਵਿੱਚੋਂ ਕਹਿੰਦੇ ਇਹਨਾਂ ਨੇ ਬਾਅਦ ਵਿੱਚ ਕਹਿੰਦੇ ਪਤਾ ਨਹੀਂ ਕੀ ਚੜਾਵਾ ਚੜਾਇਆ, ਕੀ ਗਿੱਟ ਮਿੱਟ ਕੀਤੀ, ਮੁੜ ਕੇ ਕਮੇਟੀ ਵਾਲਿਆਂ ਨੇ ਕੋਈ ਮੇਰੀ ਗੱਲ ਨਹੀਂ ਸੁਣੀ, ਕੋਈ ਸੁਣਾਈ ਨਹੀਂ ਕੀਤੀ।
ਦੁਬਾਰਾ ਗਏ ਸੀ ਕਮੇਟੀ ਵਾਲੇ?
ਦੁਬਾਰਾ ਕਹਿੰਦੇ ਆ ਮੈਂ ਤਾਂ ਕਹਿੰਦੇ ਕੱਲ ਪਰਸੋਂ ਜਾ ਕੇ ਆਏ ਆ, ਡੀਸੀ ਸਾਹਿਬ ਦੇ ਦਰਖਾਸਤ ਦਿੱਤੀ ਹੈ ਜਿਹੜੀ।
ਹੂੰ। ਡੀ ਸਾਹਿਬ ਕੀ ਕਹਿੰਦੇ ਸੀਗੇ?
ਡੀਸੀ ਸਾਹਿਬ ਨੇ ਐਵੇਂ ਮਾਰਕ ਕਰਕੇ ਦੇਤੀ, ਉਹ ਕਹਿੰਦਾ ਈਓ ਸਾਹਿਬ ਨੂੰ ਕਹਿੰਦੇ ਤੁਸੀਂ ਦਰਖਾਸਤ ਦਿਓ।
ਹੂੰ।
ਤੇ ਕਹਿੰਦੇ ਉਹ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਜੀ ਉਹ ਕਹਿੰਦੇ, ਉਹ ਕਹਿੰਦਾ ਮੈਂ ਕਹਿੰਦੇ ਕਰਦਾ ਕਾਰਵਾਈ।
ਸੁਣਵਾਈ ਕਿਉਂ ਨਹੀਂ ਹੋ ਰਹੀ ਤੁਹਾਡੀ?
ਸੁਣਵਾਈ ਕਹਿੰਦੇ ਹੁਣ ਦੱਸੋ ਜੀ, ਗਰੀਬ ਬੰਦੇ ਦੀ ਫਿਰ ਇਹੀ ਤਾਂ ਗੱਲ ਆਈ, ਸੁਣਾਈ ਕਿਉਂ ਨਹੀਂ ਕਰ ਰਹੇ? ਇਹੀ ਤਾਂ ਤੁਹਾਨੂੰ ਮੈਂ ਜਾਣਕਾਰੀ ਲੈਣਾ ਵੀ ਕਿਉਂ ਨਹੀਂ ਕਰ ਰਹੇ ਸੁਣਾਈ, ਵੀ ਕੀ ਗੱਲ ਹੈ। ਤੇ ਗਰੀਬ ਬੰਦੇ ਦੀ ਜੇ ਜੇ ਆਪਾਂ ਕਾਨੂੰਨ ਦੇ ਦਾਇਰੇ ਚੋਂ ਬਾਹਰ ਆ ਤਾਂ ਦੱਸਣ, ਆਪਾਂ ਕਾਨੂੰਨ ਦੇ ਦਾਇਰੇ 'ਚ ਖੜੇ ਆ। ਆ ਬੱਤੀ ਸਾਲ ਹੋ ਗਏ ਕਹਿੰਦੇ ਆ ਗਲੀ ਨਹੀਂ ਬਣੇਗੀ, ਬਿਆਲੀ ਸਾਲ ਹੋ ਗਏ ਆ।
ਅੱਛਾ।
ਇੱਕ ਵਾਰੀ ਕਹਿੰਦੇ ਸਾਡੇ ਇੱਥੇ ਐਮਸੀ ਸਾਹਿਬ ਆ ਕਹਿੰਦੇ ਬਗੀਚਾ ਮਨਚੰਦੇ ਕੇ ਵੱਜਦੇ, ਉਹਨਾਂ ਨੇ ਖੜਵੰਜਾ ਚਣਾਇਆ, ਉਹ ਸ਼ੁਰੂ ਤੋਂ ਲੈ ਕੇ ਖੜਵੰਜਾ ਚਣਾਇਆ, ਉਦੋਂ ਬਾਅਦ ਸਾਡੀ ਗਲੀ ਨਹੀਂ ਬਣੀ ਸਰ।
ਅੱਛਾ।
ਹਾਂ, ਤੇ ਆ ਸੀਵਰੇਜ ਜ਼ਰੂਰ ਪਵਾਇਆ ਵੀ ਇੱਕ ਸਰਫ ਗਲੀ ਦੇ ਵਿੱਚ ਬੋਲਣ ਵਾਲਾ ਬੰਦਾ ਮੈਂ ਹੀ ਆ ਜਿਹੜਾ ਕਹਿੰਦੇ ਜ਼ੋਰ ਲਾਉਣਾ ਆ, ਲਾਈਟਾਂ ਖੰਭੇ ਆ, ਖੰਭਾ ਪਟਾ ਕੇ ਕਹਿੰਦੀ ਮੈਂ ਉਹ ਪਿੱਛੇ ਕਰਵਾਉਣਾ, ਕਹਿੰਦੀ ਉਦਣ ਆਈ ਕਹਿੰਦੀ ਮੈਂ ਖੰਭਾ ਪਟਵਾ ਕੇ ਪਿੱਛੇ ਕਰਾਉਂਗੀ, ਕਹਿੰਦੀ ਸਾਡੀ ਗੱਡੀ ਨਹੀਂ ਲੰਘਦੀ, ਐ ਨਹੀਂ ਕਰਦਾ, ਉਹ ਨਹੀਂ ਕਰਦਾ। ਇੱਥੇ ਬਥੇਰਾ ਕੁਛ ਕਰਦੀ ਆ ਉਹ ਆਣ ਕੇ ਉਹਦੇ ਘਰੋਂ ਜਿਹੜੀ ਆਉਂਦੀ ਆ। ਇਹ ਖੰਭਾ ਕਹਿੰਦੇ ਕਹਿੰਦੀ ਮੈਂ ਪਟਾ ਕੇ ਪਿੱਛੇ ਕਰਨਾ ਆ। ਲਾਈਟਾਂ ਲਵਾਈਆਂ ਮੈਂ ਪੰਦਰਾਂ ਦਿਨ ਲਾਈਟਾਂ ਲਵਾਉਣ ਦੇ ਚਾਂਸ ਵਜੂਦ ਮੈਂ ਉੱਥੇ ਜਾਂਦਾ ਰਿਹਾ। ਇਹ ਆਮ ਪਾਰਟੀ ਸਭ ਕੁਝ ਕਰਵਾ ਰਹੀ ਹੈ ਜੀ, ਮੈਂ ਤਾਂ ਇਹ ਗੱਲ ਦੀ ਬੇਨਤੀ ਕਰਦਾ ਜੀ।
ਨਹੀਂ, ਉਹ ਤਾਂ ਕਹਿੰਦੇ ਅਸੀਂ ਤਾਂ ਆਮ ਲੋਕਾਂ ਦੀ ਸਰਕਾਰ ਆ, ਮਜ਼ਦੂਰਾਂ ਦੀ।
ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਦੀ ਸੀਗੀ ਤੇ ਆਮ ਲੋਕਾਂ ਦੀ ਕਹਿੰਦੇ ਗੱਲ ਨਹੀਂ ਸੁਣੀ ਇਹਨਾਂ ਨੇ। ਕਹਿੰਦੇ ਜਿਹੜੇ ਬੰਦੇ ਕਹਿੰਦੇ ਜਿਨ੍ਹਾਂ ਦੇ ਨਾਲ ਮੈਂ ਧੱਕੇ ਖਾਦੇ, ਇਹਨਾਂ ਬੰਦਿਆਂ ਨੇ ਮੇਰੀ ਗੱਲ ਹੀ ਨਹੀਂ ਸੁਣੀ। ਮੈਂ ਅਖੀਰ ਤੇ ਕਹਿੰਦੇ ਇਹ ਕਹਿੰਦੇ ਅਖੇ ਇਹ ਕੰਮ ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ। ਮੇਰੀ ਆਮ ਪਾਰਟੀ ਵਾਲਿਆਂ ਨੇ ਗੱਲ ਹੀ ਨਹੀਂ ਸੁਣੀਗੀ ਕਿਸੇ ਨੇ ਵੀ।
ਨਹੀਂ, ਇੱ- ਇੱਥੇ ਤੁਹਾਡੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ।
ਸਪੀਕਰ ਹੈਗੇ ਆ, ਸੰਧਵਾਂ ਸਾਹਿਬ ਸਪੀਕਰ ਹੈਗੇ ਆ। ਇੱਕ ਦਿਨ ਵੀ ਉਹ ਬੰਦਾ ਕਹਿ ਦੇਵੇ ਬਾਂਹ ਖੜੀ ਕਰਕੇ ਵੀ ਮੈਂ ਮਹੱਲੇ ਦੇ ਵਿੱਚ ਜਿਉਂ ਜਿੱਤਿਆ ਗੇੜਾ ਮਾਰ ਕੇ ਆਇਆ, ਕਹੇ ਪਹਿਲੇ ਨੰਬਰ ਤੇ ਇੱਥੇ ਕਹਿੰਦੇ ਜਦੋਂ ਮੀਟਿੰਗਾਂ ਕਰਦਾ ਹੁੰਦਾ ਸੀ, ਵੋਟਾਂ ਮੰਗਦਾ ਸੀ ਹੱਥ ਜੋੜ ਜੋੜ ਕੇ, ਕੁਲਤਾਰ ਸੰਧਵਾਂ ਕਹਿੰਦਾ ਹੁੰਦਾ ਸੀ ਗਲੀ ਜੱਗੇ ਤੁਹਾਡੀ ਪਹਿਲੇ ਨੰਬਰ ਤੇ ਬਣਾਉਂਗਾ ਮੈਂ, ਪਹਿਲੇ ਨੰਬਰ ਤੇ ਗਲੀ ਬਣਾਉਂਗਾ। ਮੈਂ ਕਹਿੰਦਾ ਪਹਿਲੇ ਨੰਬਰ ਤੇ ਛੱਡ ਕੇ ਤੀਜੇ ਨੰਬਰ ਤੇ ਵੀ ਨਹੀਂ ਬਣੀ। ਇੱਧਰ ਸਾਰੀਆਂ ਗਲੀਆਂ ਬਣ ਗਈਆਂ, ਸਾਡੀ ਗਲੀ ਕਿਉਂ ਦਿਖਦੀ ਨਹੀਂ ਇਹਨਾਂ ਨੂੰ?
ਸਾਡੇ ਬੱਚੇ ਨਹੀਂ ਰਹਿੰਦੇ ਕਿ ਅਸੀਂ ਆਪ ਨਹੀਂ ਰਹਿੰਦੇ ਕਿ ਕਹਿੰਦੇ ਪਸ਼ੂ ਰਹਿੰਦੇ ਇੱਧਰ ਹੀ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਅਸੀਂ ਇਹੀ ਕਰਦੇ ਹਾਂ ਜੀ, ਕਮੇਟੀ ਤੋਂ ਵੀ ਇਹੀ ਮੰਗ ਕਰਦੇ ਹਾਂ, ਤਕਰੀਬਨ ਸਾਡੀ ਗਲੀ ਬਣਾਈ ਜਾਵੇ ਤੇ ਜਿਹੜੀ ਆ ਗਲੀ ਤੇ ਕਬਜ਼ਾ ਹੋਇਆ ਜੀ, ਗਲੀ ਛਡਾਈ ਜਾਵੇ ਸਰ।
ਸਤਿ ਸ਼੍ਰੀ ਅਕਾਲ ਜੀ।
ਸੁਖਦੀਪ ਸਿੰਘ ਬੋਲ ਰਹੇ ਹੋ ਜੀ, ਜੈ ਸਾਹਿਬ?
ਹਾਂਜੀ ਹਾਂਜੀ, ਬੋਲ ਰਹੇ ਜੀ।
ਅ, ਸਰ ਸੁਖਪ੍ਰੀਤ ਗੱਲ ਕਰ ਰਿਹਾ ਜੀ ਮੋੜ ਟੈਲੀਵਿਜ਼ਨ ਤੋਂ।
ਹਾਂਜੀ,
ਮੋੜ ਟੈਲੀਵਿਜ਼ਨ ਤੋਂ ਸੁਖਪ੍ਰੀਤ ਗੱਲ ਕਰ ਰਿਹਾ ਜੀ, ਪੱਤਰਕਾਰ।
ਬੋਲੋ ਜੀ।
ਸਰ, ਇੱਕ ਕਸ਼ਮੀਰੀਆਂ ਦਾ ਮਹੱਲਾ ਪੁਰਾਣਾ ਸ਼ਹਿਰ ਕੋਟਕਪੂਰਾ ਦੇ ਵਿੱਚ ਨਾ ਇੱਕ ਗਲੀ ਦਾ ਮਸਲਾ, ਜਗਸੀਰ ਸਿੰਘ ਨੇ ਤੁਹਾਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਗਲੀ ਦੇ ਉੱਪਰ, ਉਹ ਕਹਿੰਦੇ ਵੀ ਕਿਸੇ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਅੱਛਾ ਜੀ।
ਉਹ ਕੀ ਮਾਮਲਾ ਜੀ? ਉਹ ਕਹਿੰਦੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀਗੀ, ਅਸੀਂ ਉੱਥੇ ਪਹੁੰਚੇ ਸੀਗੇ ਜੀ ਅੱਜ।
ਜਗਸੀਰ ਜਗਸੀਰ ਸਿੰਘ, ਕਿਹੜੀ ਕਿਹੜੇ ਵਾਰਡ ਦੀ ਗੱਲ ਹੈ ਜੀ?
ਕਸ਼ਮੀਰੀਆਂ ਕਸ਼ਮੀਰੀਆਂ ਦਾ ਮਹੱਲਾ, ਵਾਰਡ ਨੰਬਰ ਕਿੰਨਾ ਜੀ ਇਹ? ਨੌ ਵਾਰਡ ਨੰਬਰ ਜੀ।
ਅਹ ਭੁਪਿੰਦਰ ਸਿੰਘ ਐਸਆਈ ਵਾਲੀ?
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ।
ਉਹੀ ਹੈ? ਹਾਂ, ਉਹਦੇ ਰਿਗਾਰਡਿੰਗ ਜੀ ਅਸੀਂ ਪਹਿਲਾਂ ਨੋਟਿਸ ਦਿੱਤਾ ਸੀ, ਫਿਰ ਅਸੀਂ ਇਹਨੂੰ ਢੋਂ ਰਿਮੂਵ ਵੀ ਕਰਨ ਆਏ ਸੀ ਇਸ ਮਲਬੇ ਨੂੰ, ਸੌਰੀ, ਇਨਕਰੋਚਮੈਂਟ।
ਹਾਂਜੀ ਜੀ। ਜੀ।
ਬਟ ਉਹਨੂੰ ਕੋਈ ਐਮਸੀ ਪੈ ਗਿਆ ਵਿੱਚ ਜੀ, ਉਹਨੂੰ ਕਹਿੰਦਾ ਸਾਨੂੰ ਟਾਈਮ ਦੇ ਦਿਓ, ਅਸੀਂ ਦੂਰ ਕਰ ਦਿਆਂਗੇ।
ਹਾਂਜੀ।
ਫਿਲਹਾਲ ਉਹਨੂੰ ਦੁਬਾਰਾ ਨੋਟਿਸ ਅਸੀਂ ਜਾਰੀ ਕਰ ਦਿੱਤਾ ਗਿਆ।
ਓਕੇ ਸਰ, ਉਹ ਪਰਿਵਾਰ ਦਾ ਇਹ ਕਹਿਣਾ ਕਿ ਵੀ ਲਗਾਤਾਰ ਮਤਲਬ ਮੇਰਾ ਜਿਹੜਾ ਪ- ਮੈਨੂੰ ਇਹ ਖਦਸ਼ਾ ਹੈਗਾ ਕਿ ਜੇਕਰ ਇਹ ਗਲੀ ਨੱਪੀ ਜਾਂਦੀ ਹੈ ਤਾਂ ਮੇਰਾ ਘਰ ਢਹੂਗਾ, ਕਿਰਪਾ ਕਰਕੇ ਉਹ ਕਹਿੰਦੇ ਵੀ ਮੇਰੀ ਸੁਣਵਾਈ ਕੀਤੀ ਜਾਵੇ।
ਉਹ ਨਹੀਂ ਜੀ, ਨਹੀਂ ਜੀ, ਨਹੀਂ, ਇੱਦਾਂ ਦੀ ਕੋਈ ਨਹੀਂ, ਜੋ ਵੀ ਜੋ ਵੀ ਲੀਗਲ ਪ੍ਰੋਸੈਸ ਹੈ ਜੀ ਅਸੀਂ ਅਡਾਪਟ ਕੀਤਾ ਔਰ ਉਹ ਕਰ ਵੀ ਰਹੇ ਹਾਂ ਜੀ ਕਾਰਵਾਈ, ਕੋਈ ਦਿੱਕਤ ਨਹੀਂ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਸਰ, ਧੰਨਵਾਦ।